ਕਈ ਨਾ, ਜਿਵੇਂ ਤੁਸੀਂ ਇੱਕ ਸਵਾਲ ਕੀਤਾ ਸੀ ਵੀ ਕਈ ਬੰਦੇ ਕਹਿੰਦੇ ਆ ਵੀ ਐਵੇਂ ਹੀ ਬੈਠੇ ਆ, ਐਵੇਂ ਵਾਲਾ ਜਿਹੜਾ ਸਵਾਲ ਆ ਉਹ ਨਾ ਕਈ ਬੰਦੇ ਐਸੇ ਆ ਜਿਨ੍ਹਾਂ ਨੇ ਉਹਨਾਂ ਨੂੰ ਪਤਾ ਹੀ ਕੋਈ ਨਹੀਂ ਵੀ ਇਹ ਯਾਰ ਬੈਠੇ ਕਿਉਂ ਆ ਜਾਂ ਐਮਐਸਪੀ ਚੀਜ਼ ਕੀ ਆ।
ਹੂੰ
ਕੋਈ ਵੀ ਚੀਜ਼ ਲੈਂਦੇ ਆ ਦੁਕਾਨਦਾਰ ਤੋਂ, ਉਹਦਾ ਇੱਕ ਮੁੱਲ ਆ, ਉਹ ਮੁੱਲ ਉਹਦੀ ਤੈਅ ਕੀਤੀ ਵੀ ਆ ਚੀਜ਼, ਸਾਡੀ ਚੀਜ਼ ਦਾ ਮੁੱਲ ਹੀ ਕੋਈ ਨਹੀਂ।
ਹੂੰ ਹੂੰ
ਜਿਹੜੇ ਬੰਦੇ ਕਹਿੰਦੇ ਜੀ ਊਈਂ ਬੈਠੇ ਆ, ਧਰਨਾ ਲਾਈ ਬੈਠੇ ਆ ਜੀ, ਉਹਨਾਂ ਦਾ ਕੋਈ ਰੋਲ ਹੀ ਕੋਈ ਨਹੀਂ। ਜੇ ਅਸੀਂ ਇਹ ਧਰਨੇ ਨਾ ਲਾਉਂਦੇ ਤਾਂ ਸਰਦਾਰ ਜੀ ਮੋਦੀ ਸਾਹਿਬ ਕਾਲੇ ਕਾਨੂੰਨ ਵਾਪਸ ਨਹੀਂ ਸੀ ਲੈਣ ਲੱਗਿਆ।
ਹੂੰ
ਕਈ ਤਾਂ ਬੰਦੇ ਆਪਦੇ ਜਿਹੜੇ ਆਗੂ ਆ ਉਹਨਾਂ ਦੇ ਐਡੇ ਕੁ ਭਗਤ ਬਣ ਜਾਂਦੇ ਆ ਵੀ ਉਹਨਾਂ ਤੋਂ ਬਿਨਾਂ ਅਸੀਂ ਜਾਣਾ ਹੀ ਨਹੀਂ।
ਹੂੰ
ਮੰਨ ਲਓ ਹੁਣ ਮੈਂ ਹੀ ਆ, ਜੇ ਮੈਂ ਕਹਾਂ ਵੀ ਮੇਰੀ ਹੋਂਦ ਆ ਵੀ ਨਾ ਵੀ ਮੇਰੇ ਮਗਰ ਪੰਜ ਸੱਤ ਸੌ ਬੰਦਾ ਖੜਾ ਵੀ ਮੇਰੇ ਤੋਂ ਬਿਨਾਂ ਨਾ ਹੋ ਜਾਵੇ, ਅਸਾਂ ਮੇਰੇ ਖਾਤਰ ਇੱਕ ਬੰਦੇ ਦੀ ਖਾਤਰ ਪੰਜ ਸੱਤ ਸੌ ਬੰਦਾ ਖਰਾਬ ਕਰੀ ਜਾਂਦੇ ਹਾਂ ਅਸੀਂ।
ਹਾਂ ਹੂੰ ਹੂੰ ਹੂੰ
ਹੁਣ ਮੰਨ ਲਓ ਵੀ ਡੱਲੇ ਵਾਲਾ, ਡੱਲੇ ਵਾਲ ਨੇ ਕੋਈ ਆਪਦੀ ਖਾਤਰ ਤਾਂ ਬੈਠਾ ਨਹੀਂ, ਉਹ ਸਾਰਿਆਂ ਦਾ ਹੀ ਹੱਲ ਹੋਣਾ, ਹੋਣਾ ਤਾਂ ਸਾਰਿਆਂ ਦਾ ਹੱਲ ਆ ਨਾ।
ਹੂੰ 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 ਬਿਲਕੁਲ।
ਮੈਂ ਉਦੋਂ ਵੀ ਗੱਲ ਕਹੀ ਸੀ ਵੀ ਜੇ ਐਮਐਸਪੀ ਮਿਲਦੀ ਆ ਤਾਂ ਕੀ ਜਿਹੜੇ ਕਿਸਾਨ ਭਰਾ ਹੁਣ ਜਾਂਦੇ ਨਹੀਂ, ਫਿਰ ਉਹ ਐਮਐਸਪੀ ਨਾ ਲੈਣਗੇ?
ਕਿਸਾਨੀ ਮੋਰਚੇ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ। ਪੰਜਾਬ ਪਹਿਲੀ ਵਾਰ ਬੰਦ ਨਹੀਂ ਹੋ ਰਿਹਾ, ਪਹਿਲਾਂ ਵੀ ਕਈ ਵਾਰ ਬੰਦ ਹੋਇਆ, ਪਰ ਇਸ ਵਾਰ ਕਿਸਾਨੀ ਮੰਗਾਂ ਨੂੰ ਲੈ ਕੇ ਇਹ ਐਲਾਨ ਹੈ ਤੇ ਕਿਸਾਨੀ ਮਸਲੇ ਜਿਉਂਦੀ ਤਿਉਂ ਨੇ। ਪਿੰਡਾਂ ਦੇ ਵਿੱਚ ਕਿਹੋ ਜਿਹਾ ਇਸ ਨੂੰ ਲੈ ਕੇ ਵਿਚਾਰ ਚਰਚਾ ਚੱਲ ਰਹੀ ਹੈ, ਧਾਰਨਾ ਕੀ ਹੈ? ਕਿਉਂਕਿ ਜ਼ਿਆਦਾਤਰ ਕਿਸਾਨੀ ਨਾਲ ਸੰਬੰਧਿਤ ਜਿਹੜੇ ਸਾਡੇ ਵੀਰ ਨੇ ਉਹ ਪਿੰਡਾਂ 'ਚ ਰਹਿੰਦੇ ਨੇ ਤੇ ਬਹੁਤ ਗਿਣਤੀ ਖਨੌਰੀ ਤੇ ਸ਼ੰਭੂ ਦੇ ਵਿੱਚ ਬੈਠੇ ਨੇ। ਪਿੰਡਾਂ ਵਾਲੇ ਵੀਰ ਸਾਡੇ ਨਾਲ ਨੇ, ਡੱਲੇ ਪਿੰਡ ਦੇ ਵਿੱਚ ਖੜੇ ਆ। ਬਾਈ ਜੀ, ਤੀਹ ਨੂੰ ਪੰਜਾਬ ਬੰਦ ਹੈ, ਬੰਦ ਪਹਿਲੀ ਵਾਰ ਨਹੀਂ ਹੋ ਰਿਹਾ, ਪਹਿਲਾਂ ਵੀ ਭਾਰਤ ਬੜੇ ਵਾਰ ਬੰਦ ਹੋਇਆ, ਪੰਜਾਬ ਬੰਦ ਹੋਇਆ, ਪਰ ਇਸ ਵਾਰ ਕਿਸਾਨੀ ਮੰਗਾਂ ਨੂੰ ਲੈ ਕੇ, ਕਿਸਾਨੀ ਮੰਗਾਂ ਬਾਰੇ ਦੱਸੋ ਪਹਿਲਾਂ ਤਾਂ ਤੁਸੀਂ ਕਿਵੇਂ ਵੇਖਦੇ ਹੋ? ਬਹੁਤ ਸਾਰੇ ਲੋਕ ਕਹਿੰਦੇ ਯਾਰ ਐਵੇਂ ਬੈਠੇ ਨੇ ਕਿਸਾਨ ਉੱਥੇ, ਕਿਵੇਂ?
ਪਹਿਲਾਂ ਤਾਂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਜਗਜੀਤ ਸਿੰਘ ਬੈਠੇ ਆ ਉੱਥੇ ਧਰਨੇ ਦੇ ਉੱਤੇ ਡੱਲਾ ਸਾਹਿਬ, ਅਸੀਂ ਉਹਨਾਂ ਦਾ ਪੂਰਨ ਸਮਰਥਨ ਕਰਦੇ ਹਾਂ। ਮੇਰੇ ਨਗਰ ਦੇ ਵਿੱਚੋਂ ਵੀ ਸਾਡੇ ਨੌਜਵਾਨ ਗਏ ਸੀ, ਕੱਲ੍ਹ ਵੀ ਮੇਰੇ ਨਗਰ ਦੇ ਵਿੱਚੋਂ ਗਏ ਸੀਗੇ। ਅਸੀਂ ਉਹਨਾਂ ਦਾ ਪੂਰਨ ਪੂਰਾ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਪਹਿਲਾਂ ਵੀ ਜਦੋਂ ਦਿੱਲੀ ਧਰਨਾ ਲੱਗਿਆ ਸੀ, ਮੇਰੇ ਨਗਰ ਦੇ ਵਿੱਚੋਂ ਬਹੁਤ ਜਾਂਦੇ ਰਹੇ ਆ। ਹੁਣ ਵੀ ਅਸੀਂ ਉੱਥੇ ਬਾਰਡਰ ਤੇ ਵੀ ਜਾਣਾਗਾ ਤੇ ਪਰਸੋਂ ਨੂੰ ਪੂਰਾ ਉਹਨਾਂ ਦਾ ਜੋ ਕਿਸਾਨੀ ਮੰਗਾਂ ਨੇ ਉਹਨਾਂ ਦੀ ਖਾਤਰ ਪੂਰਨ ਤੌਰ ਦੇ ਉੱਤੇ ਅਸੀਂ ਆਪਣਾ ਪਿੰਡ ਦਾ ਨਗਰ ਦਾ ਜੋ ਪੁਲ ਆ, ਪੁਲ ਜਾਮ ਕਰਾਂਗੇ ਜੀ।
ਮੈਂ ਇਸ ਤੋਂ ਪਹਿਲਾਂ ਸ਼ਹਿਰ 'ਚ ਗੱਲ ਕਰਕੇ ਆਇਆ ਸੇਠ ਭਾਈਚਾਰੇ ਨਾਲ, ਦੁਕਾਨਦਾਰਾਂ ਵਾਲਿਆਂ ਨਾਲ, ਬਹੁਤਿਆਂ ਨੇ ਸਮਰਥਨ ਕੀਤਾ। ਬਹੁਤ ਜ਼ਿਆਦਾ ਜਿਹੜੇ ਸੇਠ ਭਾਈਚਾਰੇ ਨਾਲ ਦੁਕਾਨਦਾਰ, ਉਹ ਕਹਿੰਦੇ ਕਹਿੰਦੇ ਵੀ ਕਿਸਾਨ ਜਿਹੜੇ ਮੰਗਾਂ ਤੇ ਲਈ ਬੈਠੇ ਨੇ ਉਹ ਵੀ ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਸਰਕਾਰ ਨੂੰ ਸੁਣਨੀਆਂ ਚਾਹੀਦੀਆਂ, ਹੱਲ ਕਰਨੀਆਂ ਚਾਹੀਦੀਆਂ, ਤੇ ਖਾਸ ਕਰਕੇ ਜਿਹੜਾ ਉਹ ਪੰਜਾਬ ਬੰਦ ਕਰ ਰਹੇ ਆ ਤੇ ਬੰਦ ਵੀ ਬਣਦਾਗਾ, ਆਪਾਂ ਉਹਨਾਂ ਦਾ ਸਮਰਥਨ ਕਰੀਏ। ਜ਼ਿਆਦਾਤਰ ਇੱਕ ਦੋ ਸੀਗੇ ਜਿਹੜੇ ਕਹਿੰਦੇ ਸੀ ਵੀ ਬੰਦ ਕਰਨ ਨਾਲ ਕੁਝ ਨਹੀਂ ਬਣਦਾ ਹੈ। ਸੇਠ ਭਾਈਚਾਰਾ ਵੀ ਜਿਹੜਾ ਹੈਗਾ ਇਸ ਪੂਰੇ ਸਮਰਥਨ ਤੋਂ ਉਤਰਿਆ ਹੋਇਆ।
ਬਹੁਤ ਬਹੁਤ ਧੰਨਵਾਦ ਆ ਜੀ ਉਹਨਾਂ ਦਾ। ਜੋ ਵਪਾਰੀ ਵਰਗ ਆ ਜਾਂ ਆੜ੍ਹਤੀਏ ਆ ਜਾਂ ਹੋਰ ਸੇਠ ਆ, ਉਹਨਾਂ ਨੂੰ ਪੂਰਨ ਤੌਰ ਦੇ ਉੱਤੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ। ਜੇ ਕਿਸਾਨ ਜਿਉਂਦੇ ਆ ਤਾਂ ਨਾਲ ਉਹ ਤਾਂ ਹੀ ਜਿਉਂਦੇ ਆ ਜੀ। ਜੇ ਕਿਸਾਨ ਹੀ ਮਾਰਿਆ ਗਿਆ, ਸਾਰਿਆਂ ਨੇ ਹੀ ਮਾਰਿਆ ਜਾਣਾ ਆਪਾਂ। ਤੇ ਇਹ ਬਹੁਤ ਧੰਨਵਾਦ ਆ ਉਹਨਾਂ ਦਾ ਜੋ ਸਮਰਥਨ ਕਰ ਰਹੇ ਆ। ਅਸੀਂ ਵੀ ਨਗਰ ਦੇ ਵਿੱਚੋਂ ਸਾਡੇ ਦੋ ਯੂਨੀਅਨਾਂ ਨੇ, ਦੋਨਾਂ ਨੂੰ ਵੱਧ ਤੋਂ ਵੱਧ ਬੇਨਤੀ ਕਰਾਂਗੇ, ਪੁਲ ਦੇ ਉੱਤੇ ਅਸੀਂ ਜੋ ਵੀ ਆਵਾਜਾਈ ਆਊਗੀ ਉਹਨੂੰ ਰੋਕਾਂਗੇ ਜੀ।
ਕਈ ਲੋਕ ਇਹ ਕਹਿ ਦਿੰਦੇ ਆ ਵੀ ਯਾਰ ਬੰਦ ਕਰਨ ਨਾਲ ਕੀ ਹੋ ਜਾਊਗਾ, ਸੜਕਾਂ ਤੇ ਬਹਿ ਜਾਂਦੇ ਆ, ਖੱਜਲ ਖੁਆਰ ਕਰਦੇ ਆ ਰਾਹਗੀਰਾਂ ਨੂੰ ਰੋਜ਼, ਇੱਕ ਦਿਨ ਨਾਲ ਸਰਕਾਰ ਦਾ ਕੀ ਪਾਸਾ ਪਲਟ ਜੂ?
ਠੀਕ ਆ ਜੀ, ਮਜਬੂਰੀਆਂ ਵੀ ਹੁੰਦੀਆਂ ਜਾਣ ਆਉਣ ਦੀਆਂ, ਕਈ ਵਾਰੀ ਮੌਤ ਹੋ ਜਾਂਦੀ ਆ ਜਾਂ ਕੋਈ ਹੋਰ ਸਮੱਸਿਆ ਹੁੰਦੀ ਆ, ਉਹਨਾਂ ਨੂੰ ਖੱਜਲ ਖਰਾਬੀ ਵੀ ਹੁੰਦੀ ਆ, ਪਰ ਸਰਕਾਰਾਂ ਸੁਣ ਨਹੀਂ ਰਹੀਆਂ ਜੀ। ਉਹਦਾ ਕਰਕੇ ਮਜਬੂਰਨ ਜਦੋਂ ਬੰਦ ਕਰਨਾ ਪੈਂਦਾ, ਮਜਬੂਰਨ ਕਰਦੇ ਆ। ਸਾਨੂੰ ਵੀ ਦੁੱਖ ਤਾਂ ਬਹੁਤ ਹੁੰਦਾ ਜੀ, ਕਿਸੇ ਦੇ ਵਿਆਹ ਹੁੰਦਾ, ਮਰਗ ਹੁੰਦੀ ਆ, ਕੋਈ ਬਿਮਾਰ ਹੁੰਦਾ ਗਾ, ਤੇ ਦੁੱਖ ਤਾਂ ਸਾਨੂੰ ਵੀ ਆ, ਪਰ ਸਾਡਾ ਵੀ ਜੀਅ ਨਹੀਂ ਕਰਦਾ। ਨਿੱਤ ਕਿਸਾਨ ਮਰ ਰਹੇ ਆ ਵਿਚਾਰੇ।
ਜੀ। ਅ ਸੇਠ ਭਾਈਚਾਰੇ ਨਾਲ ਮੇਰੀ ਗੱਲ ਹੋਈ, ਜਿਵੇਂ ਬਾਈ ਜੀ ਨਾਲ ਵੀ ਸਵਾਲ ਮੈਂ ਸਾਂਝਾ ਕੀਤਾ, ਲਗਭਗ ਉਹ ਵੀ ਇਹ ਮੰਨਦੇ ਆ ਵੀ ਜਿਹੜੇ ਕਿਸਾਨ ਬੈਠੇ ਆ ਉਹ ਗਲਤ ਨਹੀਂ ਬੈਠੇ, ਮੰਗਾਂ ਉਹਨਾਂ ਦੀਆਂ ਜਾਇਜ਼ ਨੇ ਤੇ ਸਰਕਾਰ ਸੁਣ ਨਹੀਂ ਰਹੀ। ਤੇ ਉਹਨਾਂ ਨੇ ਇੱਥੋਂ ਤੱਕ ਵੀ ਭਰੋਸਾ ਦਵਾਇਆ ਵੀ ਇੱਕ ਦਿਨ ਨਾਲ ਕੋਈ ਬਾਹਲਾ ਫਰਕ ਨਹੀਂ ਪੈ ਜਾਂਦਾਗਾ, ਸਾਨੂੰ ਕੋਈ ਬਾਹਲਾ ਵੱਡਾ ਨੁਕਸਾਨ ਨਹੀਂ ਹੁੰਦਾ, ਇਹ ਤੋਂ ਵੱਡੇ ਵੱਡੇ ਨੁਕਸਾਨ ਅਸੀਂ ਵੇਖੇ ਆ ਕਰੋਨਾ ਦੇ ਟਾਈਮ ਦੇ ਵਿੱਚ, ਤੇ ਜੇ ਉਹਨਾਂ ਨੇ ਕਾਲ ਦਿੱਤੀ ਆ ਬੰਦ ਦੀ ਤਾਂ ਅਸੀਂ ਬੰਦ ਕਰਾਂਗੇ।
ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ, ਸਮੇਂ-ਸਮੇਂ ਤੇ ਤੁਸੀਂ ਆਵਾਜ਼ ਚੱਕਦੇ ਹੋ। ਬੇਨਤੀ ਇਹ ਆ ਵੀ ਜਿਹੜਾ ਸਮਰਥਨ ਕਰਦੇ ਆ ਸਾਰੇ ਜਾਣੇ, ਸੇਠ ਭਾਈਚਾਰਾ ਵੀ ਕਰਦਾ ਹਨਾ, ਕਈ ਨਾ ਜਿਵੇਂ ਤੁਸੀਂ ਇੱਕ ਸਵਾਲ ਕੀਤਾ ਸੀ ਵੀ ਕਈ ਬੰਦੇ ਕਹਿੰਦੇ ਆ ਵੀ ਐਵੇਂ ਹੀ ਬੈਠੇ ਆ, ਐਵੇਂ ਵਾਲਾ ਜਿਹੜਾ ਸਵਾਲ ਆ ਉਹ ਨਾ ਕਈ ਬੰਦੇ ਐਸੇ ਆ ਜਿਨ੍ਹਾਂ ਨੇ ਉਹਨਾਂ ਨੂੰ ਪਤਾ ਹੀ ਕੋਈ ਨਹੀਂ ਵੀ ਇਹ ਯਾਰ ਬੈਠੇ ਕਿਉਂ ਆ ਜਾਂ ਐਮ ਐਸ ਪੀ ਚੀਜ਼ ਕੀ ਆ।
ਹੂੰ ਹੂੰ ਹੂੰ
ਅਸੀਂ ਸਮਾਨ ਲੈਂਦੇ ਆ, ਕੋਈ ਵੀ ਚੀਜ਼ ਲੈਂਦੇ ਆ ਦੁਕਾਨਦਾਰ ਤੋਂ, ਉਹਦਾ ਇੱਕ ਮੁੱਲ ਆ, ਉਹ ਮੁੱਲ ਉਹਦੀ ਤੈਅ ਕੀਤੀ ਵੀ ਆ ਚੀਜ਼।
ਹੂੰ ਹੂੰ
ਸਾਡੀ ਚੀਜ਼ ਦਾ ਮੁੱਲ ਹੀ ਕੋਈ ਨਹੀਂ।
ਹੂੰ
ਅਸੀਂ ਸਮਾਨ ਵੱਢਦੇ ਹਾਂ ਤਾਂ ਵੀ ਸਮਾਨ ਥੱਲੇ ਪਿਆ, ਖੁੱਲ੍ਹਾ ਸਮਾਨ ਆ, ਰੱਬ ਦਾ ਪਤਾ ਕੋਈ ਨਹੀਂ, ਅੱਜ ਹੁਣ ਬਾਰਿਸ਼ਾਂ ਚੱਲੀ ਜਾਂਦੀਆਂ, ਗਾਂਹ ਸਾਡਾ ਹਾਲ ਛੇ ਮਹੀਨੇ 'ਚ ਕੀ ਹੋਣਾ ਕਿਸੇ ਨੂੰ ਕੋਈ ਨਹੀਂ ਪਤਾ।
ਹੂੰ ਹੂੰ ਸਹੀ ਹੈ।
ਜਦੋਂ ਮੰਡੀ 'ਚ ਹਾਲ ਜਾਂਦਾ ਇੱਕੀ, ਤੁਸੀਂ ਉਹ ਬੰਦਿਆਂ ਨੂੰ ਸਵਾਲ ਕਰਿਓ ਗਾਂਹ ਨੂੰ ਵੀ ਇੱਕੀ ਮੰਡੀਆਂ ਦੇ ਵਿੱਚ ਕੀ ਹਾਲ ਰਿਹਾ।
ਹੂੰ
ਕਿਸਾਨਾਂ ਨੂੰ ਪੁੱਛ ਕੇ ਦੇਖਿਓ, ਪੁੱਤਾਂ ਵਾਂਗੂ ਜਦੋਂ ਜ਼ਮੀਨ ਪਾਲਦੇ ਆ ਤਾਂ ਮੁੜ ਕੇ ਉਹ ਐਵੇਂ ਭਾਅ ਦੇ ਵਿੱਚ ਜਾਂਦੀ ਆ ਚੀਜ਼।
ਹੂੰ ਹੂੰ
ਜਦੋਂ ਇਹਨਾਂ ਨੇ ਜਾਂ ਕਣਕ ਲੈਣੀ ਹੁੰਦੀ ਆ, ਜੇ ਉਸ ਹਿਸਾਬ ਨਾਲ ਅਸੀਂ ਗਿਣੀਏ ਨਾ ਤਾਂ ਕਣਕ ਦਾ ਰੇਟ ਇਸ ਵਕਤ ਪਝੱਤਰ ਸੌ ਤੋਂ ਲੈ ਕੇ ਬਿਆਸੀ ਸੌ ਤੱਕ ਜਾਣਾ ਚਾਹੀਦਾ ਸੀ।
ਹੂੰ
ਦਸ ਗੁਣਾ ਹਰ ਚੀਜ਼ ਵੱਧ ਗਈ ਇਹਨਾਂ ਦੀ।
ਹੂੰ
ਕੋਈ ਵੀ ਚੀਜ਼ ਮੰਨ ਲਓ ਤੁਸੀਂ, ਛੋਟੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਦਾ ਦਸ ਗੁਣਾ ਤੋਂ ਲਾ ਕੇ ਹਜ਼ਾਰਾਂ ਗੁਣਾ ਵਧੀ ਦੀ ਚੀਜ਼, ਸਾਡਾ ਉੱਥੇ ਹੀ ਖੜਾ ਵਾ, ਕੋਈ ਮੁੱਲ ਨਹੀਂ ਵਧਿਆ ਕਿਤੇ।
ਹੂੰ ਹੂੰ
ਜਿਹੜੇ ਬੰਦੇ ਕਹਿੰਦੇ ਜੀ ਊਈਂ ਬੈਠੇ ਆ, ਧਰਨਾ ਲਾਈ ਬੈਠੇ ਆ ਜੀ, ਉਹਨਾਂ ਦਾ ਕੋਈ ਰੋਲ ਹੀ ਕੋਈ ਨਹੀਂ। ਜੇ ਅਸੀਂ ਇਹ ਧਰਨੇ ਨਾ ਲਾਉਂਦੇ ਤਾਂ ਸਰਦਾਰ ਜੀ ਮੋਦੀ ਸਾਹਿਬ ਕਾਲੇ ਕਾਨੂੰਨ ਵਾਪਸ ਨਹੀਂ ਸੀ ਲੈਣ ਲੱਗਿਆ।
ਹੂੰ
ਹੁਣ ਬਿਜਲੀ ਐਕਟ ਵੀ ਵੀਹ ਸੌ ਵੀਹ ਚੱਲਦਾ, ਹੁਣ ਉਹਨੂੰ ਵਾਪਸ ਲੈਣ ਲਈ ਉਹ ਕੋਈ ਆਏ ਤਾਂ ਹੈ ਨਹੀਂ ਇਕੱਲੇ ਕਿਸਾਨਾਂ ਦੀ ਖਾਤਰ, ਮਜ਼ਦੂਰਾਂ ਲਈ ਵੀ ਆ, ਉਹ ਸੇਠ ਭਾਈਚਾਰੇ ਲਈ ਵੀ ਆ। ਹਰ ਬੰਦੇ ਨੂੰ ਬਿਜਲੀ ਦੀ ਜ਼ਰੂਰਤ ਆ, ਹਰ ਬੰਦੇ ਨੇ ਬਿਜਲੀ ਵੀ ਵਰਤਣੀ ਆ। ਜੇ ਹੁਣ ਆਪਾਂ ਕਹਿ ਦਈਏ ਵੀ ਯਾਰ ਇੱਕ ਬੰਦੇ ਦੀ ਖਾਤਰ ਹੀ ਕਰਨ ਨੂੰ, ਮੈਂ ਕ- ਪਰਸੋਂ ਚੌਥੇ ਵੀ ਇਹ ਗੱਲ ਬੋਲੀ ਸੀ ਵੀ ਕਈ ਹੁਣ ਨਾ ਸਾਡੇ ਜਿਹੜੇ ਕਿਸਾਨ ਆਗੂ ਆ, ਹੁਣ ਉਹ ਕਰੀ ਜਾਂਦੇ ਜੀ ਆ ਡੱਲੇਵਾਲ ਦੇ ਅਸੀਂ ਨਾਲ ਨਹੀਂ ਜਾਣਾ।
ਜੀ,
ਤੁਹਾਡੇ ਮਤਭੇਦ ਹੋਣਗੇ, ਅਸੀਂ ਨਹੀਂ ਕਹਿੰਦੇ ਵੀ ਨਹੀਂ ਹੁੰਦੇ, ਮਤਭੇਦ ਆਦੇ ਭਰਾਵਾਂ ਦੇ ਹੋ ਜਾਂਦੇ ਆ, ਘਰਾਂ ਦੇ ਵਿੱਚ ਹੋ ਜਾਂਦੇ ਆ ਨਾ, ਮਤਭੇਦ ਹੋਣਗੇ ਤੁਹਾਡੇ, ਪਰ ਇਸ ਵਕਤ ਆ ਜਿਹੜਾ ਸਮਾਂ ਉਹਨਾਂ ਦੇ ਨਾਲ ਖੜਨ ਦਾ ਵਾ, ਚਾਹੇ ਉਹ ਸਰਕਾਰਾਂ ਵਾ, ਚਾਹੇ ਪ- ਸੂਬਾ ਸਰਕਾਰ ਆ, ਚਾਹੇ ਉਹ ਕਿਸਾਨ ਯੂਨੀਅਨਾਂ ਵਾ।
ਹੂੰ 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 ਜੀ।
ਜਿਹੜੀਆਂ ਕਿਸਾਨ ਯੂਨੀਅਨਾਂ ਨਹੀਂ ਵੀ ਗਈਆਂ, ਉਹਨਾਂ ਦਾ ਵੀ ਹੱਕ ਆ ਉਹਨਾਂ ਦੇ ਨਾਲ ਖੜਨ ਦਾ। ਹੁਣ ਮੈਂ ਨਾ ਅੱਗੇ ਵੀ ਇੱਕ ਕਿਰਾਂ ਗੱਲ ਕਰੀ ਸੀ, ਕਈ ਤਾਂ ਬੰਦੇ ਆਪਦੇ ਜਿਹੜੇ ਆਗੂ ਆ ਉਹਨਾਂ ਦੇ ਐਡੇ ਕੁ ਭਗਤ ਬਣ ਜਾਂਦੇ ਆ ਵੀ ਉਹਨਾਂ ਤੋਂ ਬਿਨਾਂ ਅਸੀਂ ਜਾਣਾ ਹੀ ਨਹੀਂ।
ਹੂੰ ਕਿਸਾਨ ਆਗੂਆਂ ਦੇ?
ਹਾਂ, ਕਿਸਾਨ ਆਗੂਆਂ ਦੇ।
ਹੂੰ ਹਾਂ
ਮੰਨ ਲਓ ਹੁਣ ਮੈਂ ਹੀ ਆ, ਜੇ ਮੈਂ ਕਹਾਂ ਵੀ ਮੇਰੀ ਹੋਂਦ ਆ ਵੀ ਨਾ ਵੀ ਮੇਰੇ ਮਗਰ ਪੰਜ ਸੱਤ ਸੌ ਬੰਦਾ ਖੜਾ ਵੀ ਮੇਰੇ ਤੋਂ ਬਿਨਾਂ ਨਾ ਹੋ ਜਾਵੇ, ਅਸਾਂ ਮੇਰੇ ਖਾਤਰ ਇੱਕ ਬੰਦੇ ਦੀ ਖਾਤਰ ਪੰਜ ਸੱਤ ਸੌ ਬੰਦਾ ਖਰਾਬ ਕਰੀ ਜਾਂਦੇ ਹਾਂ ਅਸੀਂ।
ਹੂੰ ਹੂੰ
ਸਾਰਿਆਂ ਨੂੰ ਉੱਥੇ ਜਾ ਕੇ ਬਹਿਣਾ ਚਾਹੀਦਾ, ਇਸ ਵਕਤ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਇਹ ਚੀਜ਼ ਹੋਣ ਲੱਗ ਗਈ ਕਿਸਾਨ ਜਿਹੜੀ ਯੂਨੀਅਨ ਨੇ ਵੀ ਉਹਦੇ ਵਿੱਚ ਵੀ ਲੀਡਰ ਨੂੰ ਐ ਸਮਝਣ ਲੱਗ ਗਏ ਵੀ ਜੇ ਜੇ ਲੀਡਰ ਕਹੂਗਾ ਤਾਂ ਜਾਵਾਂਗੇ।
ਹਾਂ, ਹੁੰਦੀ ਆ, ਇਹ ਹੁੰਦੀ ਆ।
ਮਤਲਬ ਲੀਡਰ ਵਾਲੀ ਭਾਵਨਾ ਜਾਂ ਉਹ ਕੁਰਸੀ ਵਾਲੀ ਜਾਂ ਉਹ ਜਿਵੇਂ ਕਹਿੰਦੇ ਹੁੰਦੇ ਆ ਪੂਛ ਨਾਲ ਛੱਜ ਬੰਨਿਆ ਹੁੰਦਾ, ਉਹ ਚੀਜ਼ ਆਉਣ ਆ ਗਈ ਇਹਦੇ ਵਿੱਚ ਵੀ ਹੈ ਨਾ ਰਾਜਨੀਤੀ।
ਪੂਰੀ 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 ਇਸ ਵਕਤ ਜਾਣੀ ਦੀ ਹੁਣ ਇਹਨਾਂ ਨੂੰ ਇਉਂ ਆ, ਜਿਹੜਾ ਆਮ ਲੀਡਰ ਆ, ਦੇਖੋ ਜਿਹੜਾ ਨਾਰਮਲ ਲੀਡਰ ਆ ਉਹਨੂੰ ਨਹੀਂ ਹੁੰਦਾ, ਉਹਨੂੰ ਤਾਂ ਐਂ ਹੁੰਦਾ।
ਹੂੰ
ਅਸਲ ਲੀਡਰ ਦਾ ਕੰਮ ਕੀ ਹੁੰਦਾ? ਉਹ ਮਾਂ ਹੁੰਦੀ ਆ।
ਹੂੰ
ਅਸਲ ਉਹ ਮਾਂ ਹੁੰਦੀ ਆ, ਸਾਰਿਆਂ ਨੂੰ ਉਹਨਾਂ ਨੇ ਬੁੱਕਲ 'ਚ ਲੈਣਾ ਹੁੰਦਾ।
ਬਿਲਕੁਲ।
ਪਰ ਹੁਣ ਇਹਨਾਂ ਦਾ ਹੁਣ ਕੰਮ ਹੈ ਵੀ ਮੇਰੀ ਹੋਂਦ ਆ, ਮੇਰਾ ਹੀ ਕੰਮ, ਮੇਰਾ ਨਾਂ ਚੱਲੇ।
ਹੂੰ
ਹੁਣ ਮੰਨ ਲਓ ਵੀ ਡੱਲੇ ਵਾਲਾ, ਡੱਲੇ ਵਾਲ ਨੇ ਕੋਈ ਆਪਦੀ ਖਾਤਰ ਤਾਂ ਬੈਠਾ ਨਹੀਂ, ਉਹ ਸਾਰਿਆਂ ਦਾ ਹੀ ਹੱਲ ਹੋਣਾ, ਹੋਣਾ ਤਾਂ ਸਾਰਿਆਂ ਦਾ ਹੱਲ ਆ ਨਾ।
ਹੂੰ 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 ਬਿਲਕੁਲ
ਮੈਂ ਉਦੋਂ ਵੀ ਗੱਲ ਕਹੀ ਸੀ ਵੀ ਜੇ ਐਮ ਐਸ ਪੀ ਮਿਲਦੀ ਆ ਤਾਂ ਕੀ ਜਿਹੜੇ ਕਿਸਾਨ ਭਰਾ ਹੁਣ ਜਾਂਦੇ ਨਹੀਂ, ਫਿਰ ਉਹ ਐਮ ਐਸ ਪੀ ਨਾ ਲੈਣਗੇ?
ਬਿਲਕੁਲ ਸਹੀ ਹੈ
ਲੈਣਗੇ ਕਿ ਨਹੀਂ ਲੈਣਗੇ? ਫਿਰ ਉਹਨਾਂ ਦਾ ਹੁਣ ਉਹਨਾਂ ਦੇ ਨਾਲ ਸਾਥ ਦੇ ਦੇਣਾ ਚਾਹੀਦਾ ਜਾ ਕੇ।
ਜੀ। ਬਾਈ ਜੀ ਨੇ ਬਹੁਤ ਸੋਹਣੀਆਂ ਗੱਲਾਂ ਕਹੀਆਂ ਨੇ, ਖਾਸ ਕਰਕੇ ਜਿਹੜੇ ਲੀਡਰ ਨਹੀਂ ਜਾ ਰਹੇ। ਆਪਾਂ ਲੀਡਰਾਂ ਦੇ ਵਿੱਚ ਦੇਖਿਆ ਬਿਆਨਾਂ ਦੀ ਖਿੱਚੋਤਾਣ ਚੱਲ ਰਹੀ ਆ, ਜੋਗਿੰਦਰ ਸਿੰਘ ਉਗਰਾਹਾਂ ਕੁਝ ਕਹਿ ਰਹੇ ਨੇ, ਰੁਲਦੂ ਸਿੰਘ ਖੁੰਡੇ ਵਾਲਾ ਕੁਝ ਹੋਰ ਕਹਿ ਰਿਹਾ ਹੈਗਾ, ਰਾਜੇ ਵਾਲਾ ਹੋਰ ਕਹਿ ਰਿਹਾ। ਉਹ ਕਹਿੰਦੇ ਵੀ ਅਸੀਂ ਉੱਥੇ ਨਹੀਂ ਜਾਵਾਂਗੇ, ਪਰ ਅਸੀਂ ਉਹਨਾਂ ਨੂੰ ਥੋੜਾ ਬਹੁਤ ਉਹਨਾਂ ਦੇ ਸਮਰਥਨ ਲਈ ਪੰਜਾਬ ਬੰਦ ਕਰ ਦਿੰਦੇ ਆ ਜਾਂ ਆਹ ਕਰ ਦਿੰਦੇ ਆ, ਉਹ ਕਰ ਦਿੰਦੇ ਆ, ਡੀਸੀ ਦਫ਼ਤਰਾਂ ਮੂਹਰੇ ਬੈਠਾਂਗੇ। ਇਹ ਜਿਹੜੀ ਖਿੱਚੋਤਾਣ ਲੀਡਰਾਂ 'ਚ ਆਪਸ 'ਚ ਚੱਲੀ ਜਾਂਦਾ, ਇਹਦਾ ਪਿੰਡਾਂ ਦੇ ਵਿੱਚ ਕਿਹੋ ਜਿਹਾ ਸੁਨੇਹਾ ਜਾਂਦਾ?
ਸਭ ਤੋਂ ਪਹਿਲਾਂ ਜਿਹੜਾ ਸਾਨੂੰ ਤੀਹ ਤਰੀਕ ਦਾ ਸੱਦਾ ਆਇਆ ਵਾ, ਅਸੀਂ ਉਹਦਾ ਯਾਨੀ ਪੂਰਾ ਸਮਰਥਨ ਕਰਦੇ ਹਾਂ।
ਹੂੰ
ਬਾਕੀ ਸਾਰੇ ਵੱਡੇ ਆਗ ਆਗੂਆਂ ਨੂੰ, ਸਾਡੇ ਲੀਡਰਾਂ ਨੂੰ ਵੀ ਫਰਜ਼ ਬਣਦਾ ਵਾ, ਇੱਕ ਇਹਦੇ ਵਿੱਚ ਹੀ ਬਰਕਤ ਆ। ਸਾਨੂੰ ਸਾਰਿਆਂ ਨੂੰ ਉਹੀ ਗੱਲ ਆ ਵੀ ਜੇ ਕੋਈ ਮਤਭੇਦ ਆਪਣੇ ਹੈਗੇ ਆ, ਉਹ ਮਿਟਾ ਕੇ ਸਾਰਿਆਂ ਨੂੰ ਆਪਾਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ, ਤਾਂ ਹੀ ਜੋ ਆਪਣਾ ਏਕਾ ਵਾ, ਇਹ ਲੋਹੇ ਦੀ ਕਹਿੰਦੇ ਲੱਠ ਬਣ ਜਾਂਦਾ ਹੁੰਦਾ ਵਾ।
ਹੂੰ ਹੂੰ
ਜੋ ਹੋਰ ਵੀ ਕੋਈ ਹੈਗੀ ਮਤਭੇਦ ਸਾਰੇ ਭੁਲਾਉਣੇ ਚਾਹੀਦੇ ਆ, ਪਰ ਇਹ ਨਿੱਕੀਆਂ ਨਿੱਕੀਆਂ ਗੱਲਾਂ ਮੂਹਰੇ ਆ ਰਹੀਆਂ ਵਾ, ਇਹ ਆਉਣੀਆਂ ਚਾਹੀਦੀਆਂ ਨਹੀਂ।
ਅਸੀਂ ਨਾ ਬਾਜ਼ਾਰ 'ਚ ਗੱਲ ਕਰ ਰਹੇ ਸੀ, ਸ਼ਹਿਰ ਦੇ ਵਿੱਚ ਇੱਕ ਉਹ ਮ- ਸੀ ਤਾਂ ਮਜ਼ਦੂਰ ਵਰਗ, ਫ- ਦੁਕਾ- ਫਲਾਂ ਦੀ ਦੁਕਾਨ ਕਰਦਾ ਸੀ ਕੋਈ, ਲੱਗਿਆ ਵੀ ਮੈਨੂੰ ਉਹ ਵੀ ਮਜ਼ਦੂਰੀ ਵਗੈਰਾ ਵਾਲਾ ਤੇ ਡੇਲੀ ਆਪਦੀ ਕਿਰਤ ਕਮਾਈ ਕਰਨ ਵਾਲਾ ਬੰਦਾ। ਉਹਨੇ ਬਹੁਤ ਸੋਹਣੀ ਗੱਲ ਕਹੀ ਕਿ ਅੱਜ ਜਿਹੜੇ ਲੋਕ ਆ ਦੁਕਾਨਦਾਰ ਜਿਹੜੇ ਥੋੜਾ ਬਹੁਤਾ ਨਿੰਦਦੇ ਆ ਕਿਸਾਨਾਂ ਨੂੰ ਜਾਂ ਸ- ਕਿਸਾਨਾਂ ਦਾ ਸਾਥ ਨਹੀਂ ਦੇ ਰਹੇ, ਇਹਨਾਂ ਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਪਤਾ ਲੱਗੂਗਾ। ਜਿਵੇਂ ਅੱਜ ਵੱਡੇ ਵੱਡੇ ਮਾਲ ਖੁੱਲ ਗਏ ਤੇ ਛੋਟੀਆਂ ਦੁਕਾਨਾਂ ਬੰਦ ਹੋ ਗਈਆਂ, ਅੱਜ ਕੱਲ੍ਹ ਹਰ ਕੋਈ ਬੰਦਾ ਕਹਿੰਦਾ ਮਾਲ 'ਚੋਂ ਸਮਾਨ ਲੈਣਾ। ਇਸੇ ਤਰ੍ਹਾਂ ਕਹਿੰਦਾ ਜਦੋਂ ਸਾਡੀਆਂ ਇੱਥੇ ਰੇਹੜੀਆਂ ਦੇ ਅੱਗੇ ਕੋਈ ਵੱਡਾ ਸਾਰਾ ਫਰੂਟਾਂ ਦਾ ਮਾਲ ਖੁੱਲ ਗਿਆ ਨਾ, ਤੇ ਇਹਨਾਂ ਰੇਹੜੀਆਂ ਵਾਲਿਆਂ ਨੂੰ ਉਦੋਂ ਪਤਾ ਲੱਗੂ ਵੀ ਕਿਸਾਨਾਂ ਦਾ ਸਾਥ ਦੇਣਾ ਸੀ ਉਹਦੇ। ਬਹੁਤ ਸੁਲਝੀਆਂ ਹੋਈਆਂ ਗੱਲਾਂ ਉਸ ਬੰਦੇ ਨੇ ਕੀਤੀਆਂ।
ਇਹ ਤਾਂ ਹੈਗਾ ਜਿਹੜਾ ਆਪਣਾ ਪੰਜਾਬ ਸੂਬਾ ਵਾ, ਇਹ ਖੇਤੀ ਤੇ ਨਿਰਭਰ ਆ, ਸਭ ਨੂੰ ਪਤਾ ਆਪਣਾ ਜੋ ਢਾਂਚਾ ਚੱਲਦਾ ਵਾ ਇਹ ਸਾਰਾ ਕਿਸਾਨੀ ਤੇ ਹੀ ਆ। ਜੇ ਹੁਣ ਮਾਰ ਪਊਗਾ ਤਾਂ ਇਹ ਇਕੱਲੇ ਕਿਸਾਨ ਨੂੰ ਨਹੀਂ ਪੈਣੀ, ਸਭ ਨੂੰ ਪੈਣੀ ਆ। ਇਹ ਸੱਚ ਆ। ਮਜ਼ਦੂਰ ਕਿਸਾਨ ਨੂੰ ਸਭ ਨੂੰ ਆਪਾਂ ਨੂੰ ਇਕੱਠੇ ਹੋ ਕੇ ਇਕੱਠੇ ਹੋ ਕੇ ਚੱਲਣਾ ਚਾਹੀਦਾ, ਬਸ ਅਸੀਂ ਤਾਂ ਇੰਨਾ ਹੀ ਕਹਿੰਦੇ ਹਾਂ।
ਜੀ, ਤਾਂ ਮਜ਼ਦੂਰ, ਕਿਸਾਨ ਤੇ ਦੁਕਾਨਦਾਰ ਹਰ ਵਰਗ ਨੂੰ ਇਸ ਮਸਲੇ ਤੇ ਇਕੱਠੇ ਹੋ ਕੇ ਚੱਲਣ ਦੀ ਲੋੜ ਆ। ਡੱਲੇ ਪਿੰਡ ਦੇ ਕਿਸਾਨ ਵੀਰ ਇਹ ਸੋਚਦੇ ਆ, ਕਿਉਂਕਿ ਇਹ ਮਸਲਾ ਸਿਰਫ ਖੇਤੀ ਕਰਨ ਵਾਲਿਆਂ ਦਾ ਨਹੀਂ ਹੈ, ਇਹ ਮਸਲਾ ਉਹਨਾਂ ਹਰ ਕਿਸੇ ਬੰਦੇ ਦਾ ਹੈ ਜਿਹੜੇ ਅ, ਖਾਣਾ ਖਾਂਦੇ ਆ, ਰੋਟੀ ਖਾਂਦੇ ਆ, ਬੇਸ਼ੱਕ ਉਹ ਖੇਤੀ ਨਹੀਂ ਕਰਦੇ, ਕਿਉਂਕਿ ਹਰ ਇੱਕ ਵਰਗ ਖੇਤੀ ਨਾਲ ਜੁੜਿਆ ਹੋਇਆ, ਕਿਸਾਨ ਨਾਲ ਜੁੜਿਆ ਹੋਇਆ। ਸੋ ਗੱਲਾਂ ਬਾਤਾਂ ਆਪਾਂ ਹੋਰ ਪਿੰਡਾਂ ਦੇ ਵਿੱਚੋਂ ਵੀ ਲੋਕਾਂ ਦੇ ਵਿਚਾਰ ਜਾਣਾਂਗੇ, ਕੀ ਰਾਏ ਆ, ਪੰਜਾਬ ਬੰਦ ਹੋਣਾਗਾ ਜਾਂ ਖੇਤੀ ਮਸਲਿਆਂ ਦੇ ਉੱਤੇ ਉਹ ਕੀ ਸੋਚਦੇ ਆਗੇ। ਕੈਮਰਾਮੈਨ ਕੁਲਜੀਤ ਨਾਲ ਪਿੰਡ ਡੱਲੇ ਤੋਂ ਮੈਂ ਹਰਜਿੰਦਰ ਸਿੱਧੂ।